ਤੇ ਇੰਨੀਆਂ ਸਾਰੀਆਂ ਕਟੋਰੀਆਂ ਜੀ ਬਿਲਕੁਲ ਆਪਾਂ ਝਟਪਟ ਘੱਟ ਤੋਂ ਘੱਟ ਸਮੇਂ 'ਚ ਬਣਾ ਕੇ ਤਿਆਰ ਕਰ ਲਈਆਂ। ਮੈਂ ਇੱਕ ਕਟੋਰੀ ਹੈ ਜਿਹੜੀ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨੀਆਂ ਵਧੀਆ ਇਹ ਪੱਕ ਕੇ ਤਿਆਰ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਬਣੀਆਂ ਇਹ। ਬਹੁਤ ਹੀ ਵਧੀਆ, ਬਿਨਾਂ ਆਟਾ ਗੁੰਨੇ ਤੇ ਬਿਨਾਂ ਰੋਟੀ ਵੇਲੇ ਜਿਹੜੀਆਂ ਝਟਪਟ ਆਪਾਂ ਇੰਨੀਆਂ ਜ਼ਿਆਦਾ ਕਟੋਰੀਆਂ ਬਣਾ ਲਾਂਗੇ। ਤੇ ਸਾਰੀਆਂ ਕਟੋਰੀਆਂ ਜੀ ਇਸ ਤਰੀਕੇ ਨਾਲ ਜਿੰਨੀਆਂ ਆਪਾਂ ਖਾਣੀਆਂ ਨਾ ਤਿਆਰ ਕਰ ਲਾਂਗੇ। ਬਿਲਕੁਲ ਥੋੜਾ ਜਿਹਾ ਭੁਜੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਆਟਾ ਗੁੰਨੇ, ਬਿਨਾਂ ਰੋਟੀ ਵੇਲੇ ਜਿਹੜਾ ਕਟੋਰੀ ਚਾਟ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ 'ਚ ਜਿਹੜੀਆਂ ਕਟੋਰੀਆਂ ਆਪਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਤਿਆਰ ਕਰ ਲਾਂਗੇ ਤੇ ਬਹੁਤ ਹੀ ਟੇਸਟੀ ਜੀ ਆਪਾਂ ਚਾਟ ਵੀ ਬਣਾ ਕੇ ਤਿਆਰ ਕਰਾਂਗੇ ਤੇ ਨਾਲੇ ਆਪਾਂ ਹਰੀ ਚਟਨੀ ਵੀ ਤਿਆਰ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਕਰਕੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ ਫਿਰ ਇਹ ਕਟੋਰੀ ਚਾਟ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਪੁਦੀਨਾ, ਇਹਨੂੰ ਚੰਗੇ ਤਰੀਕੇ ਨਾਲ ਧੋ ਲਿਆ ਆਪਾਂ ਤੇ ਇਸ ਤਰੀਕੇ ਨਾਲ ਇਹਦੀਆਂ ਪੱਤੀਆਂ ਵਰਤਾਂਗੇ ਆਪਾਂ। ਹੁਣ ਆਪਾਂ ਲਵਾਂਗੇ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪੁਦੀਨਾ ਐਡ ਕਰ ਦਿਆਂਗੇ। ਉਸ ਤੋਂ ਬਾਅਦ ਹਰਾ ਧਨੀਆ ਐਡ ਕਰ ਦਿਆਂਗੇ, ਇਹਨੂੰ ਵੀ ਚੰਗੇ ਤਰੀਕੇ ਨਾਲ ਧੋ ਲਿਆ ਸੀਗਾ। ਤੇ ਤਿੰਨ ਮੇਰੇ ਕੋਲੇ ਹਰੀਆਂ ਮਿਰਚਾਂ, ਇਹ ਐਡ ਕਰ ਦਿਆਂਗੇ। ਤੇ ਇਹ ਆਪਣੇ ਕੋਲੇ ਹੈਗਾ ਜੀ ਲਸਣ ਤੇ ਅਦਰਕ, ਇਹ ਐਡ ਕਰ ਦਿਆਂਗੇ। ਹੁਣ ਆਪਾਂ ਹਰੀ ਚਟਨੀ ਦੇ ਵਿੱਚ ਨਮਕ ਐਡ ਕਰ ਦਿਆਂਗੇ। ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ ਜਾਂ ਫਿਰ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਹੁਣ ਜੀ ਇਹਦੇ ਵਿੱਚ ਲੈਮਨ ਜੂਸ ਐਡ ਕਰ ਦਿਆਂਗੇ ਆਪਾਂ। ਤੇ ਹੁਣ ਇਹਨੂੰ ਮਿਕਸ ਕਰਕੇ ਆਪਾਂ ਹਰੀ ਚਟਨੀ ਹੈ ਜਿਹੜੀ ਤਿਆਰ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਹਰੀ ਚਟਨੀ ਹੈ ਜਿਹੜੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਜੇ ਤੁਸੀਂ ਨਿੰਬੂ ਦਾ ਜੂਸ ਇਹਦੇ ਵਿੱਚ ਐਡ ਕਰੋਗੇ ਨਾ, ਇਹ ਦੋ ਤਿੰਨ ਦਿਨ ਵਧੀਆ ਖਰਾਬ ਨਹੀਂ ਹੁੰਦੀ, ਵਧੀਆ ਰਹੂਗੀ ਫਰਿੱਜ 'ਚ ਰੱਖੋਗੇ। ਵੈਸੇ ਇਸ ਤੋਂ ਜ਼ਿਆਦਾ ਦਿਨ ਵੀ ਚੱਲ ਸਕਦੀ ਆ। ਤੇ ਹੁਣ ਜੀ ਸਭ ਤੋਂ ਪਹਿਲਾਂ ਨਾ ਆਪਾਂ ਜਿਹੜਾ ਆਟਾ ਬਣਾਵਾਂਗੇ ਕਟੋਰੀਆਂ ਦੇ ਲਈ, ਉਹਦੇ ਲਈ ਆਪਣੇ ਕੋਲੇ ਹੈਗਾ ਮੈਦਾ ਤੇ ਇਹ ਇੱਕ ਛੋਟੀ ਕੌਲੀ ਮੈਦੇ ਦੀ ਹੈ ਮੇਰੇ ਕੋਲੇ। ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ ਇਹਨੂੰ ਤੇ ਇਹਨੂੰ ਨਾ ਖੁੱਲੇ ਬਰਤਨ ਦੇ ਵਿੱਚ ਐਡ ਕਰ ਦਿਆਂਗੇ ਆਪਾਂ। ਤੇ ਹੁਣ ਜੀ ਦੋ ਚਮਚ ਆਪਣੇ ਕੋਲੇ ਹੈਗੇ ਆ ਕਾਰਨ ਸਟਾਰਚ ਦੇ, ਇਹ ਐਡ ਕਰ ਦਿਆਂਗੇ। ਜਿਹੜੇ ਨਾਰਮਲ ਘਰੇ ਆਪਾਂ ਚਮਚ ਵਰਤਦੇ ਆ ਨਾ, ਉਹੀ ਚਮਚ ਹੈਗੇ। ਅੱਧਾ ਚਮਚ ਨਮਕ ਦਾ ਐਡ ਕਰ ਦਿਆਂਗੇ। ਤੇ ਹੁਣ ਜੀ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ ਚੰਗੇ ਤਰੀਕੇ ਨਾਲ। ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ ਆਪਾਂ, ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ ਪਹਿਲਾਂ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ ਜ਼ਿਆਦਾ। ਤੇ ਇਸ ਤਰੀਕੇ ਨਾਲ ਇਹਦਾ ਘੋਲ ਤਿਆਰ ਕਰਾਂਗੇ, ਨਾ ਬਾਹਲਾ ਪਤਲਾ ਰੱਖਣਾ ਨਾ ਬਾਹਲਾ ਗਾੜਾ ਰੱਖਣਾਗਾ, ਥੋੜਾ ਥੋੜਾ ਪਾਣੀ ਐਡ ਕਰਦੇ ਜਾਵਾਂਗੇ। ਜੇ ਆਪਾਂ ਇੱਕ ਕੌਲੀ ਮੈਦੇ ਦੀ ਲੈਤੀ ਹੈ ਨਾ, ਅੱਧੀ ਕੌਲੀ ਪਾਣੀ ਦੀ ਲੱਗ ਜੂਗੀ। ਉਹੀ ਸੇਮ ਕੌਲੀ ਦੇ ਨਾਲ ਪਾਣੀ ਤੁਸੀਂ ਨਾਪ ਕੇ ਐਡ ਕਰ ਲਿਓ। ਕਈ ਵਾਰ ਕੀ ਹੁੰਦਾ ਕਿ ਆਪਾਂ ਪਹਿਲੀ ਵਾਰ ਰੈਸਪੀ ਬਣਾਉਣੇ ਹੁੰਦੇ ਆ, ਤਾਂ ਇਸ ਤਰੀਕੇ ਨਾਲ ਜਦੋਂ ਆਪਾਂ ਸਮਾਨ ਨਾਪ ਕੇ ਐਡ ਕਰਦੇ ਹਾਂ, ਫਿਰ ਜਿਹੜੀ ਰੈਸਪੀ ਉਹ ਬਿਲਕੁਲ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਇਸ ਤਰੀਕੇ ਨਾਲ ਬਿਲਕੁਲ ਸਮੂਥ ਜਿਹਾ ਘੋਲ ਬਣਾ ਕੇ ਤਿਆਰ ਕਰ ਲਾਂਗੇ।
ਤੇ ਹੁਣ ਜੀ ਪਾਣੀ ਐਡ ਕਰਕੇ ਨਾ ਇਸ ਤਰੀਕੇ ਨਾਲ ਘੋਲ ਨੂੰ ਆਪਾਂ ਤਿਆਰ ਕਰ ਲੈਣਾਗਾ। ਬਿਲਕੁਲ ਇੰਨਾ ਕੁ ਗਾੜਾ ਦੇਖੋ, ਤੁਸੀਂ ਦੇਖ ਸਕਦੇ ਹੋ, ਨਾ ਜ਼ਿਆਦਾ ਪਤਲਾ। ਤੇ ਇਹਨੂੰ ਨਾ ਆਪਾਂ ਇੱਕ ਡੇਢ ਮਿੰਟ ਆ ਜਿਹੜਾ ਇਸ ਤਰੀਕੇ ਨਾਲ ਫੈਂਟ ਕੇ ਤਿਆਰ ਕਰ ਲਾਂਗੇ। ਤੇ ਬਿਲਕੁਲ ਇਸ ਤਰੀਕੇ ਦਾ ਜੀ ਘੋਲ ਆਪਾਂ ਬਣਾ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਹਲਕੇ ਹਲਕੇ ਬਬਲਸ ਬਣ ਗਏ ਇਹਦੇ ਵਿੱਚ। ਤੇ ਬਿਲਕੁਲ ਚਮਚ ਦੀ ਮਦਦ ਨਾਲ ਨਾ ਤੁਸੀਂ ਚੈੱਕ ਕਰ ਲਿਓ, ਇਸ ਤਰੀਕੇ ਨਾਲ ਕੋਟਿੰਗ ਹੋਣੀ ਚਾਹੀਦੀ ਹੈ ਚਮਚ ਤੇ, ਇੰਨਾ ਕੁ ਗਾੜਾ ਘੋਲ ਹੋਣਾ ਚਾਹੀਦਾ। ਤੇ ਹੁਣ ਇਹਦੇ ਵਿੱਚ ਨਾ ਆਪਾਂ ਇੱਕ ਡੇਢ ਚਮਚਾ ਜਿਹੜਾ ਰਿਫਾਇੰਡ ਤੇਲ ਦਾ ਐਡ ਕਰ ਦਿਆਂਗੇ ਬਿਲਕੁਲ ਐਂਡ ਤੇ, ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਹੁਣ ਇਹਨੂੰ ਨਾ ਆਪਾਂ ਰੈਸਟ ਕਰਨ ਲਈ ਰੱਖ ਦਿੰਨੇ ਆ ਪੰਦਰਾਂ ਮਿੰਟ। ਤੇ ਉਦੋਂ ਤੱਕ ਨਾ ਜਿਹੜੀ ਆਪਾਂ ਸਟਫਿੰਗ ਬਣਾਉਣੀ ਹੈ, ਯਾਨੀ ਕਿ ਚਾਟ ਬਣਾਉਣੀ ਹੈ ਜਿਹੜੀ ਆਪਾਂ ਕਟੋਰੀਆਂ ਦੇ ਲਈ, ਉਹ ਤਿਆਰ ਕਰ ਲੈਂਦੇ ਆ। ਲਓ ਜੀ, ਬਿਲਕੁਲ ਬਣ ਕੇ ਹੋ ਗਿਆ ਤਿਆਰ। ਸਭ ਤੋਂ ਪਹਿਲਾਂ ਜੀ ਇੱਥੇ ਆਪਣੇ ਕੋਲ ਹੈਗੇ ਆਲੂ, ਤੇ ਇਹਨਾਂ ਨੂੰ ਨਾ ਆਪਾਂ ਉਬਾਲ ਲਿਆ ਸੀਗਾ ਤੇ ਠੰਡੇ ਕਰ ਲਿਆ ਸੀ। ਠੰਡੇ ਜ਼ਰੂਰ ਹੋਣੇ ਚਾਹੀਦੇ ਆ। ਤੇ ਇਹਨਾਂ ਦੇ ਬਿਲਕੁਲ ਛੋਟੇ ਛੋਟੇ ਆਪਾਂ ਟੁਕੜੇ ਕਰ ਲਾਂਗੇ ਇਸ ਤਰੀਕੇ ਨਾਲ। ਇਹ ਜਿੰਨੀ ਕੁ ਤੁਸੀਂ ਚਾਟ ਤਿਆਰ ਕਰਨੀ ਆ ਉਸ ਹਿਸਾਬ ਨਾਲ ਆਲੂ ਆ ਜਿਹੜੇ ਤੁਸੀਂ ਉਬਾਲ ਲਿਓ। ਤੇ ਹੁਣ ਜੀ ਆਲੂਆਂ ਦੇ ਵਿੱਚ ਐਡ ਕਰਾਂਗੇ ਆਪਾਂ ਛੋਲੇ। ਇਹ ਜਿਹੜੇ ਚਿੱਟੇ ਛੋਲੇ ਆ ਉਹਨਾਂ ਨੂੰ ਉਬਾਲ ਲਿਆ ਸੀਗਾ ਮੈਂ ਥੋੜਾ ਜਿਹਾ ਨਮਕ ਐਡ ਕਰਕੇ, ਤੇ ਇਹ ਅੱਧੀ ਕੌਲੀ ਮੈਂ ਐਡ ਕਰੂੰਗੀ। ਹੁਣ ਇਹਦੇ ਵਿੱਚ ਐਡ ਕਰ ਦਿਆਂਗੇ ਆਪਾਂ ਪਿਆਜ਼, ਜਿਹਨੂੰ ਕਿ ਆਪਾਂ ਇਸ ਤਰੀਕੇ ਨਾਲ ਬਰੀਕ ਕੱਟ ਲਿਆ ਸੀਗਾ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀਗਾ। ਤੇ ਅੱਧਾ ਟਮਾਟਰ ਐਡ ਕਰ ਦਿਆਂਗੇ। ਇਹਦੇ ਮੈਂ ਬੀਜ ਹੈ, ਪਲਪ ਹੈ ਜਿਹੜਾ, ਉਹ ਦੋਨੇ ਚੀਜ਼ਾਂ ਕੱਟਤੀਆਂ ਸੀਗੀਆਂ। ਇਸ ਤਰੀਕੇ ਨਾਲ ਇਹਨੂੰ ਬਿਲਕੁਲ ਬਰੀਕ ਕੱਟ ਲਿਆ ਸੀਗਾ ਟਮਾਟਰ ਨੂੰ। ਦੋ ਤੋਂ ਤਿੰਨ ਹਰੀਆਂ ਮਿਰਚਾਂ ਇਸ ਤਰੀਕੇ ਨਾਲ ਬਰੀਕ ਕੱਟ ਲਈਆਂ ਸੀ, ਇਹ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ ਆਪਾਂ ਸਵਾਦ ਅਨੁਸਾਰ, ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਲਾਲ ਮਿਰਚਾਂ ਐਡ ਕਰ ਦਿਆਂਗੇ, ਇਹ ਜ਼ਿਆਦਾ ਕੌੜੀਆਂ ਨਹੀਂ, ਕਸ਼ਮੀਰੀ ਲਾਲ ਮਿਰਚਾਂ ਨੇ। ਟੇਸਟ ਦੇ ਲਈ ਆਪਾਂ ਚਾਟ ਮਸਾਲਾ ਐਡ ਕਰਦੇ ਹਾਂ। ਚਾਟ ਮਸਾਲੇ ਦੇ ਵਿੱਚ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਸ ਕਰਕੇ ਇਕੱਲਾ ਆਪਾਂ ਚਾਟ ਮਸਾਲਾ ਹੀ ਐਡ ਕਰਾਂਗੇ ਨਾ, ਸਟਫਿੰਗ ਬਹੁਤ ਵਧੀਆ ਬਣ ਜੂਗੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਸਾਰੀਆਂ ਚੀਜ਼ਾਂ ਨੂੰ ਜੀ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਿਆ। ਦੇਖੋ ਹੁਣ ਤੁਸੀਂ ਨਾ ਇਹਦੇ ਵਿੱਚ ਇਮਲੀ ਦੀ ਚਟਨੀ ਵੀ ਐਡ ਕਰ ਸਕਦੇ ਹੋ ਚਟਪਟਾ ਜਿਹਾ ਫਲੇਵਰ ਦੇਣ ਲਈ, ਤੇ ਜਾਂ ਟੋਮੈਟੋ ਕੈਚਅਪ ਵੀ ਐਡ ਕਰ ਸਕਦੇ ਹੋ। ਤੇ ਮੈਂ ਇਹਦੇ ਵਿੱਚ ਨਾ ਨਿੰਬੂ ਦਾ ਜੂਸ ਐਡ ਕਰ ਦੂੰਗੀ ਥੋੜਾ ਜਿਹਾ। ਆ ਬੀਜ ਆ ਜਿਹੜੇ ਤੁਸੀਂ ਕੱਢਦੇ ਹੋ, ਉਹਦੇ ਨਾਲ ਕੌੜਾ ਫਲੇਵਰ ਆਊਗਾ। ਤੇ ਹੁਣ ਜੀ ਲੈਮਨ ਜੂਸ ਨੂੰ ਵੀ ਆਪਾਂ ਇਹਦੇ ਨਾਲ ਮਿਕਸ ਕਰ ਦਿਆਂਗੇ, ਤੇ ਬਹੁਤ ਹੀ ਚਟਪਟੀ ਜੀ ਆਪਣੀ ਜਿਹੜੀ ਇਹ ਚਾਟ ਹੈ ਬਣ ਕੇ ਤਿਆਰ ਹੋ ਗਈ ਹੈ। ਦੇਖੋ ਹੁਣ ਆਪਾਂ ਜਿਹੜੀਆਂ ਕਟੋਰੀਆਂ ਉਹ ਬਣਾ ਲੈਂਦੇ ਆ। ਤੇ ਹੁਣ ਜੀ ਆਪਾਂ ਸਾਰੀਆਂ ਚੀਜ਼ਾਂ ਤਿਆਰ ਕਰ ਲਈਆਂ, ਹੁਣ ਆਪਾਂ ਤੇਲ ਗਰਮ ਹੋਣ ਲਈ ਰੱਖ ਦਿਆਂਗੇ। ਤੁਸੀਂ ਇਹਨਾਂ ਕਟੋਰੀਆਂ ਨੂੰ ਨਾ ਸਰੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਡਾਲਡਾ ਘਿਓ 'ਚ ਵੀ, ਰਿਫਾਇੰਡ ਤੇਲ 'ਚ ਵੀ। ਤੇ ਤੇਲ ਨਾ ਫੁੱਲ ਗਰਮ ਹੋਣਾ ਚਾਹੀਦਾ, ਤੇਲ ਵਧੀਆ ਗਰਮ ਹੋਊਗਾ ਫਿਰ ਨਾ ਆਪਾਂ ਝਟਪਟ ਜਿਹੜੀਆਂ ਇਹ ਕਟੋਰੀਆਂ ਬਣਾ ਲਾਂਗੇ। ਕਟੋਰੀਆਂ ਦਾ ਘੋਲ ਵੀ ਆਪਾਂ ਬਣਾ ਕੇ ਰੱਖ ਲਿਆ, ਹਰੀ ਚਟਨੀ ਵੀ ਬਣ ਗਈ ਤੇ ਚਾਟ ਵੀ ਬਣਾ ਲਈ ਹੈ। ਸੋ ਮਿੰਟਾਂ ਸਕਿੰਟਾਂ ਦਾ ਕੰਮ ਹੈ ਇਹ ਕਟੋਰੀ ਚਾਟ ਹੈ ਜਿਹੜੀ ਘਰੇ ਬਣਾਉਣੀ ਇਸ ਤਰੀਕੇ ਨਾਲ ਬਿਨਾਂ ਆਟਾ ਗੁੰਨੇ। ਤੇ ਤੇਲ ਨੂੰ ਆਪਾਂ ਗਰਮ ਕਰ ਲੈਂਦੇ ਆ, ਉਦੋਂ ਤੱਕ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ।
ਤੇ ਹੁਣ ਜੀ ਇੱਥੇ ਤੇਲ ਆ ਜਿਹੜਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਮੈਂ ਨਾ ਕੜਛੀ ਦੀ ਮਦਦ ਨਾਲ ਇਹ ਕਟੋਰੀਆਂ ਬਣਾਉਂਗੀ, ਕਿਉਂਕਿ ਕੜਛੀ ਨਾਲ ਜਿਹੜੀਆਂ ਆਸਾਨੀ ਨਾਲ ਬਣ ਜਾਣਗੀਆਂ। ਸੋ ਕੜਛੀ ਨੂੰ ਨਾ ਆਪਾਂ ਗਰਮ ਤੇਲ ਦੇ ਵਿੱਚ ਵਧੀਆ ਭਿਉਂ ਲਾਂਗੇ ਇਸ ਤਰੀਕੇ ਨਾਲ। ਤੇ ਫਿਰ ਆਪਾਂ ਨੂੰ ਚਾਹੀਦਾ ਇਸ ਤਰੀਕੇ ਦਾ ਕੋਈ ਵੀ ਨੈਪਕਿਨ ਜਾਂ ਤੁਸੀਂ ਕਾਟਨ ਦਾ ਕੱਪੜਾ ਲੈ ਲਿਓ ਤੇ ਇਹਦੇ ਨਾਲ ਆਪਾਂ ਕੜਛੀ ਨੂੰ ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਜਿਹੜਾ ਪੂੰਝ ਦਿਆਂਗੇ। ਹੁਣ ਜੀ ਜਿਹੜਾ ਆਪਾਂ ਇਹ ਘੋਲ ਤਿਆਰ ਕੀਤਾ ਸੀ, ਇਹਦੇ ਵਿੱਚ ਆਪਾਂ ਕੜਛੀ ਨੂੰ ਨਾ ਇਸ ਤਰੀਕੇ ਨਾਲ ਭਿਉਂ ਲਾਂਗੇ ਵਧੀਆ। ਇਸ ਤਰੀਕੇ ਨਾਲ ਵਧੀਆ ਬੈਟਰ ਆ ਜਿਹੜਾ ਲੱਗਣਾ ਚਾਹੀਦਾ। ਦੇਖੋ ਇੰਨਾ ਗਾੜਾ ਇਹ। ਤੇ ਹੁਣ ਇਹਨੂੰ ਗਰਮ ਗਰਮ ਤੇਲ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਛੱਡ ਦਿਆਂਗੇ। ਥੋੜਾ ਜਿਹਾ ਪੈਨ ਨੂੰ ਟੇਢਾ ਕਰ ਲਿਓ ਵੀ ਕੜਛੀ ਦੇ ਵਿੱਚ ਵੀ ਇਹ ਜਿਹੜਾ ਤੇਲ ਐਡ ਹੋ ਜੇ, ਜਾਂ ਫਿਰ ਤੁਸੀਂ ਪੈਨ ਨੂੰ ਜਿਹੜਾ ਫੁੱਲ ਭਰ ਸਕਦੇ ਹੋ ਕੜਾਹੀ ਨੂੰ ਤੇਲ ਨਾਲ। ਪਰ ਮੈਂ ਇਸ ਕਰਕੇ ਦੱਸ ਰਹੀ ਹਾਂ ਵੀ ਕਿਉਂ ਐਵੇਂ ਜ਼ਿਆਦਾ ਤੇਲ ਵੇਸਟ ਕਰਨਾ, ਐਵੇਂ ਡੇਢ ਜਾਂ ਦੋ ਲੀਟਰ ਤੇਲ ਆਪਾਂ ਕੜਾਹੀ 'ਚ ਐਡ ਕਰਨਾ, ਆਪਾਂ ਘੱਟ ਤੋਂ ਘੱਟ ਤੇਲ 'ਚ ਵੀ ਇਹਨੂੰ ਬਣਾ ਸਕਦੇ ਹਾਂ। ਤੇ ਉੱਪਰੋਂ ਜੀ ਥੋੜਾ ਜਿਹਾ ਨਾ ਆਪਾਂ ਦਬਾਅ ਪਾ ਦਿਆਂਗੇ ਕਿਸੇ ਵੀ ਭਾਰੀ ਚੀਜ਼ ਨਾਲ ਇਸ ਤਰੀਕੇ ਦੀ ਨਾਲ। ਤੇ ਜਦੋਂ ਤੱਕ ਨਾ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਇਹ ਗੋਲਡਨ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਦੇਖੋ ਹਜੇ ਪੱਕ ਰਹੀ ਹੈ। ਤੇ ਇਸ ਤਰੀਕੇ ਨਾਲ ਜੀ ਕਟੋਰੀ ਹੈ ਜਿਹੜੀ ਵਧੀਆ ਪੱਕ ਗਈ ਹੈ, ਕੜਛੀ ਦੇ ਨਾਲੋਂ ਬਿਲਕੁਲ ਅਲੱਗ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਸ ਤੇਲ ਹੈ ਜਿਹੜਾ ਫੁੱਲ ਗਰਮ ਹੋਣਾ ਚਾਹੀਦਾ। ਕਿੰਨਾ ਵਧੀਆ ਇਹਦਾ ਕਲਰ ਆਇਆ ਦੇਖੋ। ਥੋੜਾ ਜਿਹਾ ਨਾ ਜੇ ਤੁਸੀਂ ਹੋਰ ਪਕਾਉਣਾ ਹੋਇਆ ਇਸ ਤਰੀਕੇ ਨਾਲ ਇਹਦੇ ਵਿੱਚ ਤੇਲ ਐਡ ਕਰ ਦਿਓ ਤੇ ਇਹਨੂੰ ਥੋੜਾ ਜਿਹਾ ਪੱਕਣ ਦਿਓ। ਪਰ ਮੈਂ ਇਹਨਾਂ ਦਾ ਇੰਨਾ ਕੁ ਜਿਹੜਾ ਲਾਈਟ ਕਲਰ ਰੱਖੂੰਗੀ। ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋ ਗਈ। ਦੂਜੀਆਂ ਵੀ ਬਣਾ ਲੈਂਦੇ ਹਾਂ ਆਪਾਂ। ਤੇ ਆਹ ਕਟੋਰੀ ਵੀ ਆਪਣੀ ਬਿਲਕੁਲ ਬਣ ਕੇ ਹੋ ਗਈ ਜੀ ਤਿਆਰ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਅਲੱਗ ਕਰਨਾ ਹੋਇਆ ਨਾ, ਥੋੜਾ ਜਿਹਾ ਕਰਦ ਦੀ ਮਦਦ ਨਾਲ ਇਸ ਤਰੀਕੇ ਨਾਲ ਵੀ ਅਲੱਗ ਕਰ ਸਕਦੇ ਹੋ। ਤੇ ਇਹਨੂੰ ਇੱਧਰਲੀ ਸਾਈਡ ਤੋਂ ਵੀ ਆਪਾਂ ਥੋੜਾ ਜਿਹਾ ਪਕਾ ਲਾਂਗੇ। ਵੈਸੇ ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਈ ਹੈ। ਦੇਖੋ ਕਿੰਨੀ ਵਧੀਆ ਕਟੋਰੀ ਬਣ ਗਈ ਹੈ। ਇਸ ਤਰੀਕੇ ਨਾਲ ਜੀ ਦੂਜੀਆਂ ਕਟੋਰੀਆਂ ਵੀ ਆਪਾਂ ਤਿਆਰ ਕਰ ਲਾਂਗੇ ਔਰ ਗਰਮ ਗਰਮ ਤੇਲ ਦੇ ਵਿੱਚ ਆ ਜਿਹੜਾ ਇਹਨੂੰ ਆਪਾਂ ਬਣਾ ਲਾਂਗੇ। ਇਸ ਤਰੀਕੇ ਨਾਲ ਜੀ ਆਹ ਕਟੋਰੀ ਵੀ ਬਣ ਗਈ ਆ। ਕਿਉਂਕਿ ਮੈਂ ਤਾਂ ਪਹਿਲਾਂ ਹੀ ਰੈਸਪੀਆਂ ਬਣਾਉਂਦੀ ਰਹਿੰਦੀ ਹਾਂ, ਇਸ ਕਰਕੇ ਸਹੀ ਬਣਾ ਲੈਂਦੀ ਹਾਂ ਵੀ ਵਧੀਆ ਬਣ ਜਾਂਦੀਆਂ। ਤੁਸੀਂ ਨਾ ਕੜਛੀ ਦੀ ਵੇਟ ਨਾ ਕਰੀ ਚੱਲਿਓ ਵੀ ਕੜਛੀ ਨੂੰ ਆਪਣੇ ਆਪ ਇਹ ਅਲੱਗ ਹੋਊਗੀ। ਕਈ ਵਾਰ ਕੀ ਹੁੰਦਾ ਕਿ ਬਣਦੀ ਬਣਦੀ ਨੂੰ ਟਾਈਮ ਲੱਗ ਜਾਂਦਾ, ਫਿਰ ਤੁਸੀਂ ਇਸ ਤਰੀਕੇ ਨਾਲ ਕਰਦ ਦੀ ਮਦਦ ਨਾਲ ਇਹਨੂੰ ਅਲੱਗ ਕਰ ਸਕਦੇ ਹੋ। ਜੇ ਤੁਹਾਨੂੰ ਲੱਗਿਆ ਨਾ ਵੀ ਕੜਛੀ ਤੋਂ ਐ ਜਿਹੜਾ ਇਹ ਅਲੱਗ ਹੋਣੀ ਸਟਾਰਟ ਹੋ ਗਈ ਆ, ਫਿਰ ਕਰਦ ਦੀ ਮਦਦ ਨਾਲ ਇਹਨੂੰ ਅਲੱਗ ਕਰ ਲਿਓ। ਤੇ ਇਸ ਤਰੀਕੇ ਦੀ ਜਦੋਂ ਇਹ ਗੋਲਡਨ ਬਣ ਗਈ ਤੇ ਗਰਮਾ ਗਰਮ ਨੂੰ ਕੱਢ ਕੇ ਪਲੇਟ 'ਚ ਰੱਖ ਲਿਓ। ਇਸ ਤਰੀਕੇ ਨਾਲ ਜੀ ਇਹ ਕਟੋਰੀਆਂ ਜਿਹੜੀਆਂ ਬਹੁਤ ਆਸਾਨੀ ਨਾਲ ਬਣ ਜਾਣਗੀਆਂ। ਜਿਹੜੀਆਂ ਆਪਾਂ ਆਟਾ ਗੁੰਨ ਕੇ ਬਣਾਉਣੇ ਆ ਨਾ, ਉਹਦੇ ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਇੱਕ ਇੱਕ ਰੋਟੀ ਵੇਲਣੀ ਪੈਂਦੀ ਆ ਆਪਾਂ ਨੂੰ। ਸੋ ਚੰਗੇ ਤਰੀਕੇ ਨਾਲ ਇਹ ਤੇ ਕੋਟਿੰਗ ਕਰ ਲਿਓ ਤੁਸੀਂ ਇਸ ਤਰੀਕੇ ਨਾਲ ਕੜਛੀ ਤੇ। ਤੇ ਗਰਮ ਗਰਮ ਤੇਲ ਦੇ ਵਿੱਚ ਆ ਜਿਹੜਾ ਆਪਾਂ ਇਹਨੂੰ ਛੱਡ ਦਿਆਂਗੇ।
ਇਹਨਾਂ ਨੂੰ ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਰੱਖ ਲਿਓ ਤੁਸੀਂ। ਜਦੋਂ ਇਹ ਠੰਡੀਆਂ ਹੋ ਗਈਆਂ ਫਿਰ ਨਾਲ ਦੀ ਨਾਲ ਚਾਟ ਬਣਾ ਸਕਦੇ ਹੋ ਤੇ ਸਰਵ ਕਰ ਸਕਦੇ ਹੋ, ਖਾ ਸਕਦੇ ਹੋ, ਬਹੁਤ ਟੇਸਟੀ ਬਣਦੀਆਂ। ਤੇ ਇੰਨੀਆਂ ਸਾਰੀਆਂ ਕਟੋਰੀਆਂ ਜੀ ਬਿਲਕੁਲ ਆਪਾਂ ਝਟਪਟ ਘੱਟ ਤੋਂ ਘੱਟ ਸਮੇਂ 'ਚ ਬਣਾ ਕੇ ਤਿਆਰ ਕਰ ਲਈਆਂ। ਮੈਂ ਇੱਕ ਕਟੋਰੀ ਹੈ ਜਿਹੜੀ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨੀਆਂ ਵਧੀਆ ਇਹ ਪੱਕ ਕੇ ਤਿਆਰ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਬਣੀਆਂ ਇਹ। ਬਹੁਤ ਹੀ ਵਧੀਆ ਬਿਨਾਂ ਆਟਾ ਗੁੰਨੇ ਤੇ ਬਿਨਾਂ ਰੋਟੀ ਵੇਲੇ ਜਿਹੜੀਆਂ ਝਟਪਟ ਆਪਾਂ ਇੰਨੀਆਂ ਜ਼ਿਆਦਾ ਕਟੋਰੀਆਂ ਬਣਾ ਲਾਂਗੇ। ਤੇ ਹੁਣ ਜੀ ਸਭ ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਚਾਟ ਭਰਾਂਗੇ। ਕਟੋਰੀਆਂ ਤੁਸੀਂ ਬਣਾ ਕੇ ਰੱਖ ਲਿਓ ਤੇ ਜਦੋਂ ਤੁਸੀਂ ਖਾਣੀਆਂ ਹੋਈਆਂ, ਤੁਹਾਡਾ ਮਨ ਹੋਇਆ ਜਾਂ ਮਹਿਮਾਨ ਆਉਣ ਘਰੇ ਤੁਸੀਂ ਸਰਵ ਕਰਨੀਆਂ ਹੋਈਆਂ, ਫਿਰ ਉਦੋਂ ਤੁਸੀਂ ਇਹ ਜਿਹੜਾ ਇਸ ਤਰੀਕੇ ਨਾਲ ਚਾਟ ਬਣਾ ਲਿਓ। ਤੇ ਉੱਪਰੋਂ ਜੀ ਆਪਾਂ ਦਹੀਂ ਐਡ ਕਰ ਦਿਆਂਗੇ। ਮਿੱਠੀ ਦਹੀਂ ਐਡ ਕਰ ਸਕਦੇ ਹੋ ਤੁਸੀਂ, ਜਾਂ ਫਿਰ ਦਹੀਂ ਨੂੰ ਐਵੇਂ ਫੈਂਟ ਕੇ ਜਿਹੜਾ ਥੋੜ੍ਹਾ ਜਿਹਾ ਨਮਕ ਐਡ ਕਰਕੇ ਵੀ ਐਡ ਕਰ ਸਕਦੇ ਹੋ। ਤੇ ਉੱਪਰੋਂ ਜੀ ਹਰੀ ਚਟਨੀ ਐਡ ਕਰ ਦਿਆਂਗੇ ਆਪਾਂ, ਜਿਹੜੀ ਆਪਾਂ ਬਣਾ ਕੇ ਰੱਖੀ ਸੀ। ਤੇ ਉੱਪਰੋਂ ਜੀ ਆਪਾਂ ਮਿੱਠੀ ਚਟਨੀ ਐਡ ਕਰ ਦਿਆਂਗੇ। ਤੁਸੀਂ ਗੁੜ ਵਾਲੀ ਮਿੱਠੀ ਚਟਨੀ ਵੀ ਬਣਾ ਸਕਦੇ ਹੋ, ਇਮਲੀ ਵਾਲੀ ਚਟਨੀ ਵੀ ਬਣਾ ਸਕਦੇ ਹੋ ਤੇ ਟੋਮੈਟੋ ਕੈਚਅਪ ਵੀ ਤੁਸੀਂ ਐਡ ਕਰ ਸਕਦੇ ਹੋ ਵੀ ਝਟਪਟ ਜਿਹੜੀ ਇਹ ਚਾਟ ਬਣਾਉਣੀ ਹੋਵੇ ਜੀ। ਤੇ ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ। ਇਹ ਤੁਸੀਂ ਦਹੀਂ ਐਡ ਕਰਕੇ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਆਲੂ ਭੁਜੀਆ ਐਡ ਕਰ ਦਿਆਂਗੇ। ਤੇ ਮਿੱਠੇ ਟੇਸਟ ਲਈ ਨਾ ਮੈਂ ਥੋੜ੍ਹੀਆਂ ਜਿਹੀਆਂ ਇਹ ਟੂਟੀ ਫਰੂਟੀ ਐਡ ਕਰ ਦੂੰਗੀ, ਤੁਸੀਂ ਕਿਸ਼ਮਿਸ਼ ਜਾਂ ਅਨਾਰ ਵੀ ਐਡ ਕਰ ਸਕਦੇ ਹੋ। ਤੇ ਲਓ ਜੀ ਆਪਣੀ ਕਟੋਰੀ ਚਾਟ ਹੈ ਜਿਹੜੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਇਹਨੂੰ ਫੁੱਲ ਵੀ ਭਰ ਸਕਦੇ ਹੋ ਜਾਂ ਇਸ ਤਰੀਕੇ ਨਾਲ ਵੀ ਭਰ ਸਕਦੇ ਹੋ। ਤੇ ਸਾਰੀਆਂ ਕਟੋਰੀਆਂ ਜੀ ਇਸ ਤਰੀਕੇ ਨਾਲ ਜਿੰਨੀਆਂ ਆਪਾਂ ਖਾਣੀਆਂ ਨਾ ਤਿਆਰ ਕਰ ਲਾਂਗੇ। ਉੱਪਰ ਪਾ ਦਿਆਂਗੇ ਥੋੜ੍ਹੀ ਜਿਹੀ ਦਹੀਂ। ਦਹੀਂ ਦੇ ਉੱਪਰ ਐਡ ਕਰ ਦਿਆਂਗੇ ਥੋੜ੍ਹਾ ਜਿਹਾ ਚਾਟ ਮਸਾਲਾ। ਲਾਲ ਮਿਰਚਾਂ ਵੀ ਤੁਸੀਂ ਐਡ ਕਰ ਸਕਦੇ ਹੋ। ਉੱਪਰੋਂ ਪਾ ਦਿਆਂਗੇ ਹਰੀ ਚਟਨੀ। ਤੇ ਉੱਪਰੋਂ ਪਾ ਦਿਆਂਗੇ ਮਿੱਠੀ ਚਟਨੀ, ਬਿਲਕੁਲ ਥੋੜ੍ਹਾ ਜਿਹਾ ਭੁਜੀਆ। ਤੇ ਲਓ ਜੀ ਸਾਰੀਆਂ ਕਟੋਰੀਆਂ ਜਿਹੜੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ, ਬਿਲਕੁਲ ਖਾਣ ਦੇ ਲਈ ਇਹ ਤਿਆਰ ਹੈ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਬਿਨਾਂ ਆਟਾ ਗੁੰਨੇ, ਬਿਨਾਂ ਰੋਟੀ ਵੇਲੇ ਆ ਜਿਹੜੀਆਂ ਆਪਾਂ ਇੰਨੀਆਂ ਜ਼ਿਆਦਾ ਕਟੋਰੀਆਂ ਬਣਾ ਲਈਆਂ ਤੇ ਕਟੋਰੀ ਚਾਟ ਹੈ ਜਿਹੜੀ ਝਟਪਟ ਤਿਆਰ ਹੋ ਜੂ, ਬਹੁਤ ਟੇਸਟੀ ਬਣੂਗੀ। ਬਹੁਤ ਹੀ ਆਸਾਨ ਜੀ ਰੈਸਪੀ ਹੈ, ਤੁਸੀਂ ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।